ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ twenty-four X seven Punjab. ਸਿਹਤਨਾਮਾ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਾਂਗੇ ਸਿਹਤ ਦੀ, ਕਿ ਤੁਸੀਂ ਆਪਣੀ ਸਿਹਤ ਦਾ ਖਿਆਲ ਕਿਸ ਤਰੀਕੇ ਦੇ ਨਾਲ ਰੱਖ ਸਕਦੇ ਹੋ। ਬਹੁਤ ਸਾਰੇ ਲੋਕ ਅਜਿਹੇ ਨੇ ਜੋ ਚਾਹ ਪੀਣ ਦੇ ਸ਼ੌਕੀਨ ਨੇ। ਚਾਹ ਪੀਣਾ ਕੋਈ ਬੁਰੀ ਆਦਤ ਨਹੀਂ ਹੈ, ਪਰ ਚਾਹ ਪੀਣ ਦਾ ਵੀ ਇੱਕ ਸਹੀ ਤਰੀਕਾ ਤੇ ਸਹੀ ਟਾਈਮ ਹੁੰਦਾ ਹੈ। ਜੇਕਰ ਤੁਸੀਂ ਉਸ ਤਰੀਕੇ ਦੇ ਨਾਲ ਜਾਂ ਉਸ ਟਾਈਮ ਤੇ ਚਾਹ ਨਹੀਂ ਪੀਂਦੇ ਤਾਂ ਉਹ ਤੁਹਾਨੂੰ ਬਹੁਤ ਸਾਰਾ ਨੁਕਸਾਨ ਕਰ ਸਕਦੀ ਹੈ। ਪਿੰਡਾਂ ਦੇ ਲੋਕ ਨੇ ਜੋ ਠੇਠ ਪੰਜਾਬੀ, ਉਹਨਾਂ ਨੂੰ ਖਾਸ ਕਰਕੇ ਆਦਤ ਹੁੰਦੀ ਹੈ ਕਿ ਉਹ ਬਾਟੀਆਂ ਭਰ ਭਰ ਕੇ ਚਾਹ ਪੀਂਦੇ ਨੇ। ਚਾਹ ਪੀਣਾ ਬੁਰੀ ਆਦਤ ਨਹੀਂ ਹੈ, ਇੱਕ ਚੰਗੀ ਆਦਤ ਹੈ, ਕਿਉਂਕਿ ਕਈਆਂ ਨੂੰ ਚਾਹ ਪੀ ਕੇ ਹੀ ਐਨਰਜੀ ਮਿਲਦੀ ਹੈ ਔਰ ਕਈ ਬੈੱਡ ਤੋਂ ਹੀ ਤਾਂ ਉੱਠਦੇ ਨੇ ਜਦੋਂ ਉਹਨਾਂ ਨੂੰ ਬੈੱਡ ਟੀ ਮਿਲਦੀ ਹੈ। ਚਾਹ ਪੀਣਾ ਬੁਰੀ ਆਦਤ ਨਹੀਂ ਹੈ, ਪਰ ਚਾਹ ਨੂੰ ਪੀਣ ਦੇ ਵੀ ਤਰੀਕੇ ਹੁੰਦੇ ਨੇ। ਤੁਹਾਨੂੰ ਦੱਸਦੇ ਹਾਂ ਕਿ ਉਹ ਤਰੀਕੇ ਕੀ ਨੇ। ਜੇਕਰ ਤੁਸੀਂ ਖਾਲੀ ਪੇਟ ਦੁੱਧ ਵਾਲੀ ਚਾਹ ਪੀਂਦੇ ਹੋ ਤਾਂ ਉਹ ਤੁਹਾਨੂੰ ਬਹੁਤ ਸਾਰਾ ਨੁਕਸਾਨ ਕਰ ਸਕਦੀ ਹੈ। ਲੋਕਾਂ ਨੂੰ ਪਸੰਦ ਹੈ ਕਿ ਉਹ ਦੁੱਧ ਵਾਲੀ ਚਾਹ ਪੀਂਦੇ ਨੇ। ਨਿਰਣੇ ਕਾਲਜੇ ਜਿਹੜੀ ਆਪਾਂ ਦੁੱਧ ਵਾਲੀ ਚਾਹ ਪੀਂਦੇ ਹਾਂ, ਉਹ ਸਰੀਰ ਨੂੰ ਬਹੁਤ ਨੁਕਸਾਨ ਕਰ ਦਿੰਦੀ ਹੈ। ਜੇਕਰ ਤੁਸੀਂ ਚਾਹ ਪੀਣ ਦੇ ਸ਼ੌਕੀਨ ਹੋ, ਦਿਨ ਦੇ ਵਿੱਚ ਚਾਰ ਜਾਂ ਪੰਜ ਵਾਰ ਜਦੋਂ ਵੀ ਤੁਸੀਂ ਚਾਹ ਪੀਂਦੇ ਹੋ ਤਾਂ ਤੁਸੀਂ ਗੁਲਾਬ ਦੀਆਂ ਪੱਤੀਆਂ ਦੀ ਬਣੀ ਚਾਹ ਪੀ ਸਕਦੇ ਹੋ। ਇੱਕ ਤਾਂ ਉਹ ਚਾਹ ਪੀਣ ਦੇ ਵਿੱਚ ਸਵਾਦ ਹੋਏਗੀ ਤੇ ਦੂਸਰਾ ਉਹ ਤੁਹਾਡੇ ਸਰੀਰ ਨੂੰ ਨੁਕਸਾਨ ਵੀ ਨਹੀਂ ਕਰੇਗੀ। ਤੁਹਾਨੂੰ ਦੱਸ ਦਈਏ ਕਿ ਜਿਹੜੀ ਤੁਸੀਂ ਦੁੱਧ ਵਾਲੀ ਚਾਹ ਪੀਂਦੇ ਹੋ, ਖਾਸ ਕਰਕੇ ਜਦੋਂ ਉਸ ਚਾਹ ਦਾ ਇਸਤੇਮਾਲ ਤੁਸੀਂ ਨਿਰਣੇ ਕਾਲਜੇ ਕਰਦੇ ਹੋ ਤਾਂ ਉਹ ਤੁਹਾਨੂੰ ਕਈ ਸਾਰੀਆਂ ਬਿਮਾਰੀਆਂ ਲਗਾ ਦਿੰਦੀ ਹੈ, ਤੁਹਾਨੂੰ ਗੈਸ ਦੀ ਪ੍ਰੋਬਲਮ ਵੀ ਹੋ ਸਕਦੀ ਹੈ। ਪਰ ਜੇਕਰ ਤੁਸੀਂ ਸਵਾਦ ਦੇ ਨਾਲ ਨਾਲ ਆਪਣੀ ਸਿਹਤ ਦਾ ਖਿਆਲ ਰੱਖਣਾ ਹੈ ਤਾਂ ਤੁਸੀਂ ਗੁਲਾਬ ਦੀਆਂ ਪੱਤੀਆਂ ਦੀ ਬਣੀ ਚਾਹ ਪੀਓ, ਕਿਉਂਕਿ ਜਿਹੜੀਆਂ ਗੁਲਾਬ ਦੀਆਂ ਪੱਤੀਆਂ ਦੀ ਬਣੀ ਚਾਹ ਆ, ਇੱਕ ਤਾਂ ਉਹ ਸਵਾਦ ਹੁੰਦੀ ਹੈ ਤੇ ਦੂਸਰਾ ਉਸ ਦੇ ਨਾਲ ਤੁਹਾਡੇ ਸਰੀਰ ਨੂੰ ਕੋਈ ਨੁਕਸਾਨ ਵੀ ਨਹੀਂ ਹੁੰਦਾ। ਕਿਉਂਕਿ ਜਿਹੜੇ ਠੇਠ ਪੰਜਾਬੀ ਨੇ, ਉਹਨਾਂ ਨੂੰ ਆਦਤ ਹੁੰਦੀ ਹੈ ਕਿ ਉਹ ਦਿਨ ਦੇ ਵਿੱਚ ਤਿੰਨ ਤੋਂ ਚਾਰ ਵਾਰ ਬਾਟੀਆਂ ਭਰ ਭਰ ਕੇ ਚਾਹ ਪੀਂਦੇ ਨੇ। ਚਾਹ ਪੀਣਾ ਬੁਰੀ ਆਦਤ ਨਹੀਂ ਹੈ, ਬਟ ਇਸ ਦਾ ਇੱਕ ਸਹੀ ਟਾਈਮ ਹੁੰਦਾ ਹੈ ਔਰ ਸਹੀ ਤਰੀਕਾ ਹੁੰਦਾ ਹੈ। ਤੁਸੀਂ ਜੇਕਰ ਸਵੇਰੇ ਚਾਹ ਪੀਣਾ ਪਸੰਦ ਕਰਦੇ ਹੋ ਤਾਂ ਗੁਲਾਬ ਦੀਆਂ ਪੱਤੀਆਂ ਦੀ ਬਣੀ ਚਾਹ ਪੀਓ ਜਾਂ ਫਿਰ ਗੁੜ ਵਾਲੀ ਚਾਹ ਪੀਓ। ਇਸ ਦੇ ਨਾਲ ਤੁਹਾਡਾ ਜਿਹੜਾ ਸਰੀਰ ਹੈ ਉਸ ਨੂੰ ਕੋਈ ਨੁਕਸਾਨ ਵੀ ਨਹੀਂ ਹੋਏਗਾ। ਤੁਹਾਨੂੰ ਦੱਸ ਦਈਏ ਕਿ ਚਾਹ ਹੈ ਜਿਹੜੀ ਉਹ ਠੀਕ ਤਰੀਕੇ ਦੇ ਨਾਲ ਪੀਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਅਸੀਂ ਉਸਨੂੰ ਠੀਕ ਤਰੀਕੇ ਦੇ ਨਾਲ ਨਹੀਂ ਪੀਂਦੇ ਤਾਂ ਸਾਨੂੰ ਕਈ ਸਾਰੀਆਂ ਬਿਮਾਰੀਆਂ ਹੋ ਸਕਦੀਆਂ ਨੇ। ਕਈ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਸ਼ੌਂਕ ਹੁੰਦਾ ਹੈ ਕਿ ਅਸੀਂ ਰੋਟੀ ਦੇ ਨਾਲ ਚਾਹ ਪੀਣੀ ਹੈ, ਪਰ ਰੋਟੀ ਦੇ ਨਾਲ ਚਾਹ ਪੀਣਾ ਵੀ ਬਹੁਤ ਮਾੜਾ ਸਾਬਿਤ ਹੋ ਸਕਦਾ ਹੈ, ਕਿਉਂਕਿ ਜਿਹੜੇ ਲੋਕ ਰੋਟੀ ਦੇ ਨਾਲ ਚਾਹ ਪੀਂਦੇ ਨੇ ਉਹਨਾਂ ਨੂੰ ਗੈਸ ਦੀ, ਕਹਿ ਸਕਦੇ ਹਾਂ ਕਿ ਗੈਸ ਦੀ ਪ੍ਰੋਬਲਮ ਹੈ ਜਿਹੜੀ ਉਹ ਹੋ ਜਾਂਦੀ ਹੈ, ਉਹਨਾਂ ਦੇ ਤੇਜ਼ਾਬ ਬਣਨਾ ਸ਼ੁਰੂ ਹੋ ਜਾਂਦਾ ਹੈ ਤੇ ਉਹਨਾਂ ਦੇ ਅੰਦਰ ਕਾਫੀ ਸਾਰੀ ਉਹਨਾਂ ਨੂੰ ਘੁਟਨ ਮਹਿਸੂਸ ਹੋਣ ਲੱਗ ਜਾਂਦੀ ਹੈ, ਉਹਨਾਂ ਦੇ ਜਲਨ ਹੋਣ ਲੱਗ ਜਾਂਦੀ ਹੈ, ਕਿਉਂਕਿ ਉਹ ਇੱਕ ਤੇ ਨਿਰਣੇ ਕਾਲਜੇ ਚਾਹ ਪੀਂਦੇ ਨੇ ਤੇ ਦੂਸਰਾ ਰੋਟੀ ਦੇ ਨਾਲ ਚਾਹ ਪੀਂਦੇ ਨੇ। ਜੇਕਰ ਤੁਸੀਂ ਚਾਹ ਪੀਣੀ ਹੈ, ਇੱਕ ਤੇ ਖਾਲੀ ਚਾਹ ਕਦੇ ਵੀ ਨਹੀਂ ਪੀਣੀ ਚਾਹੀਦੀ। ਜਦੋਂ ਵੀ ਤੁਸੀਂ ਚਾਹ ਪੀਂਦੇ ਹੋ, ਨਾਲ ਦੋ ਤਿੰਨ ਬਿਸਕਿਟ ਜਾਂ ਫਿਰ ਨਮਕੀਨ ਜ਼ਰੂਰ ਖਾਓ, ਕਿਉਂਕਿ ਜਦੋਂ ਅਸੀਂ ਖਾਲੀ ਚਾਹ ਪੀਂਦੇ ਹਾਂ ਤਾਂ ਉਹ ਸਾਨੂੰ ਬਹੁਤ ਸਾਰਾ ਨੁਕਸਾਨ ਕਰਦੀ ਹੈ। ਇਹ ਸੀ ਕੁਝ ਸਲਾਹ ਜੋ ਤੁਹਾਡੀ ਸਿਹਤ ਦੇ ਲਈ ਜ਼ਰੂਰੀ ਨੇ। ਤੁਹਾਨੂੰ ਇਹ ਕਿਸ ਤਰੀਕੇ ਦੇ ਨਾਲ ਲੱਗਿਆ, ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ।